ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਅੱਜ ਆਪਾਂ ਤੁਹਾਡੇ ਲਈ ਤਿੰਨ ਜਾਨਵਰਾਂ ਦੇ ਉੱਪਰ ਵੀਡੀਓ ਲੈ ਕੇ ਆਏ ਹਾਂ। ਤਿੰਨ ਜਾਨਵਰ ਕਿਵੇਂ ਨੇ, ਆਪਾਂ ਤੁਹਾਡੇ ਨਾਲ ਸਾਂਝੇ ਕਰਨੇ ਆ। ਇੱਕ ਘੋੜੀ, ਇੱਕ ਆਹ ਬੱਚਾ ਤੇ ਇੱਕ ਘੋੜੀ ਦੇ ਅੰਦਰ ਢਿੱਡ ਦੇ ਵਿੱਚ ਬੱਚਾ, ਜਾਣੀ ਕਿ ਘੋੜੀ ਹੈ ਗੱਭਣ, ਚੈੱਕ ਪਾਸ, ਇੱਕ ਚੰਗੇ, ਬਹੁਤ ਹੀ ਚੰਗੇ ਨਾਮੀ ਸਾਨੀ ਘੋੜੇ ਤੋਂ। ਤੇ ਅੱਜ ਆਪਾਂ ਕਰਦੇ ਹਾਂ ਜੀ ਵੀਡੀਓ ਵੱਲ ਅੱਗੇ ਗੱਲਬਾਤ। ਜਿਹੜੇ ਆਪਣੇ ਸੱਜਣ ਭਰਾ ਨਵੇਂ ਆਏ ਆ ਆਪਣੇ ਫੇਸਬੁੱਕ ਪੇਜ ਜਾਂ YouTube channel ਤੇ, ਉਹ ਆਪਣੇ ਫੇਸਬੁੱਕ ਪੇਜ ਨੂੰ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ, ਪੇਜ ਨੂੰ ਫੋਲੋ ਕਰ ਲਓ ਫੇਸਬੁੱਕ ਵਾਲੇ ਨੂੰ। ਇਹ ਘੋੜੀ ਦੋਸਤੋ ਬਾਹਠ ਇੰਚ ਦੀ ਆ, ਨੀਲੀ, ਜਿਹਨੂੰ ਆਪਾਂ ਮੱਖੀ ਵਾਲਾ ਰੰਗ ਕਹਿ ਦਿੰਦੇ ਆ। ਇਹ ਘੋੜੀ ਮਗਰ ਨੁਕਰਾ ਬੱਚਾ ਜੀ, ਜੋ ਤੁਸੀਂ ਆਪਣੀਆਂ ਫੋਟੋਆਂ ਦੇ ਵਿੱਚ ਦੇਖ ਰਹੇ ਹੋ। ਇਹ ਘੋੜੀ ਆਪਾਂ ਨਵੀਂ ਉਮਰ ਦੀ ਘੋੜੀ ਕਹਿ ਸਕਦੇ ਆਂਗੇ। ਰਿਜ਼ਲਟ ਪ੍ਰੂਫ ਘੋੜੀ ਹੈ, ਬਹੁਤ ਜ਼ਿਆਦਾ ਚੰਗੇ ਤੇ ਚੰਗੇ ਬੱਚੇ ਪਾਉਂਦੀ ਹੈ, ਚੰਗੀ ਹਾਈਟ ਵਾਲੇ। ਇਹ ਘੋੜੀ ਆਪ ਵੀ ਬਹੁਤ ਚੰਗੀ ਆ। ਘੋੜੀ ਦੀ ਹਾਈਟ ਬਾਹਠ ਤੋਂ ਬਾਹਰ ਦੱਸੀ ਹੈ ਬਾਈ ਉਹਨਾਂ ਨੇ, ਬਾਹਠ ਪਲੱਸ ਕਹਿੰਦੇ ਹੈਗੇ। ਬਾਕੀ ਜੇ ਤੁਹਾਨੂੰ ਹੋਰ ਜਾਣਕਾਰੀ ਚਾਹੀਦੀ ਆ ਤਾਂ ਤੁਸੀਂ ਬਾਈ ਦਾ ਨੰਬਰ ਮੈਂ ਸਕਰੀਨ ਤੇ ਦਿੱਤਾ ਹੋਇਆ ਜੀ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਦੱਸੋ ਤੇ ਅੱਗੇ ਜਿਹੜੇ ਬੰਦੇ ਨੇ ਘੋੜੀ ਲੈਣੀ ਉਹਨਾਂ ਨਾਲ ਵੀਡੀਓ ਸ਼ੇਅਰ ਕਰ ਦਿਓ ਜੀ।